ਅਕਾਲ ਤਖਤ ਦਾ ਵਿਹੜਾ ਹੋਵੇ ਤੇ ਜਿਨ੍ਹਾਂ ਦੀਆਂ ਕਦੀ ਬੱਧੀਆਂ ਨਾ ਛੁੱਟਦੀਆਂ ਹੋਣ, ਉਹ ਹੱਥ ਜੋੜ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿਹੜੇ 'ਚ ਖਲੋਤੇ ਹੋਣ। ਇਹਨੂੰ ਕਹਿੰਦੇ ਨਦਰ ਉਪੱਠੀ ਜੇ ਕਰੇ ਸੁਲਤਾਨਾ ਕਾਹੋ ਕਰਾਇਂਦਾ। ਡਰ ਬੰਦਿਆ, ਦਿਨ ਫਿਰਦਿਆਂ ਪਤਾ ਨਹੀਂ ਲੱਗਦਾ ਹੁੰਦਾ। ਰੱਬ ਡਾਂਗ ਨਹੀਂ ਮਾਰਦਾ, ਰੱਬ ਗੋਲੀ ਨਹੀਂ ਮਾਰਦਾ, ਜਦੋਂ ਮਾਰਦਾ ਬੰਦੇ ਦੀ ਮੱਤ ਮਾਰਦਾ। ਤੇ ਸਿਆਸਤ ਵਿੱਚ ਜਿੱਦਣ ਬੰਦੇ ਦੀ ਮੱਤ ਮਰਦੀ ਆ, ਉਦਣ ਆਹ ਹਸ਼ਰ ਹੁੰਦਾ। ਮੈਂ ਇਸ ਚੀਜ਼ ਤੇ ਬਹੁਤਾ ਲੰਮਾ ਚੌੜਾ ਪ੍ਰਚਾਰ ਨਹੀਂ ਦੇਣਾ, ਬਸ ਇੰਨੀ ਗੱਲ ਕਰਨੀ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਫੈਸਲਾ ਆਇਆ ਬਿਲਕੁਲ ਦਰੁਸਤ ਆਇਆ, ਬਿਲਕੁਲ ਦਰੁਸਤ ਆਇਆ। ਪੰਥ ਦੀ ਰਹਿਨਮਾਈ ਕੀਤੀ ਆ ਜਥੇਦਾਰਾਂ ਨੇ, ਮੁਬਾਰਕ ਆ ਜਥੇਦਾਰਾਂ ਨੂੰ, ਉਹਨਾਂ ਨੇ ਪੰਥ ਦੀਆਂ ਰਵਾਇਤਾਂ ਨੂੰ ਸਾਂਭਿਆ ਤੇ ਦੁਨੀਆ 'ਚ ਇੱਕ ਮੈਸੇਜ ਗਿਆ ਕਿ ਸਰਵ ਉੱਚ ਸ਼੍ਰੀ ਅਕਾਲ ਤਖਤ ਸਾਹਿਬ ਹੀ ਆ, ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਇਹ ਮੈਸੇਜ ਗਿਆ ਦੁਨੀਆ ਭਰ ਦੇ ਅੰਦਰ। ਹੁਣ ਇੱਥੇ ਕਈ ਬੰਦੇ ਕਹੀ ਜਾਂਦੇ ਉਹਨੂੰ ਕੋੜੇ ਨਹੀਂ ਮਾਰੇ, ਉਹਨੂੰ ਗੋਲੀ ਮਾਰ ਦਿਓ, ਉਹਨੂੰ ਆਹ ਕਰ ਦਿਓ। ਬੰਦਾ ਪੰਜ ਬੰਦਿਆਂ 'ਚ ਖਲੋ ਕੇ ਮੰਨ ਜੇ ਨਾ ਇਹ ਗਲਤੀ ਆ ਯਾਰ ਮੇਰੀ, ਮੇਰੇ ਪਿਓ ਨੇ ਗਲਤੀ ਕੀਤੀ, ਮੈਂ ਗਲਤੀ ਕੀਤੀ, ਲੋਕੀ ਉਹਨੂੰ ਆਂਦੇ ਛੱਡ ਛੱਡ ਪਾਸੇ, ਉਹ ਗਲਤੀ ਮੰਨ ਗਿਆ। ਜਿਹੜਾ ਪੂਰੀ ਦੁਨੀਆ ਦੇ ਸਾਹਮਣੇ, ਪੂਰੀ ਕੌਮ ਦੇ ਸਾਹਮਣੇ, ਗੁਰੂ ਦੇ ਸਾਹਮਣੇ ਉਹਨੇ ਗੁਨਾਹ ਬਹੁਤ ਵੱਡੇ ਕੀਤੇ ਆ, ਗੁਨਾਹਾਂ ਦੀ ਕੋਈ ਮਾਫੀ ਨਹੀਂ, ਪਰ ਗੁਰੂ ਦਾ ਦਰ ਬੜਾ ਬਖਸ਼ਣਹਾਰਾ ਹੈ। ਗੁਰੂ ਹਰਗੋਬਿੰਦ ਮਹਾਰਾਜ ਦੇ ਅੱਗੇ ਝੋਲੀ ਅੱਡ ਕੇ ਜਦੋਂ ਇਹ ਗੱਲ ਕਹਿ ਦਿੱਤੀ, ਮੈਂ ਗੁਨਾਹ ਕੀਤੇ ਨੇ, ਮੈਂ ਗੁਨਾਹ ਕੀਤੇ ਨੇ, ਮੈਂ ਗੁਨਾਹ ਕੀਤੇ ਨੇ, ਮੰਨ ਜਾਣਾ ਸਭ ਤੋਂ ਵੱਡੀ ਸਜ਼ਾ ਬੰਦੇ ਵਾਸਤੇ। ਇੱਥੇ ਕਈ ਕਹਿੰਦੇ ਕੋੜੇ ਮਾਰ ਦਿਓ। ਮੈਨੂੰ ਇੱਕ ਬੰਦਾ ਕਹਿੰਦਾ ਮਹਾਰਾਜਾ ਰਣਜੀਤ ਸਿੰਘ ਨੂੰ ਅਕਾਲੀ ਬਾਬਾ ਫੂਲਾ ਸਿੰਘ ਨੇ ਕੋੜੇ ਮਾਰੇ। ਮੈਂ ਕਿਹਾ ਗਲਤ ਕਹਿਣਾ, ਕੋੜੇ ਨਹੀਂ ਸੀ ਮਾਰੇ, ਕੋੜੇ ਮਾਰਨ ਦੀ ਸਜ਼ਾ ਦਿੱਤੀ ਸੀ, ਮਾਰਨੇ ਆ, ਮਾਰੇ ਨਹੀਂ ਸੀ ਗਏ, ਕਿਤੇ ਵੀ ਨਹੀਂ ਬੰਨ ਕੇ ਮਾਰੇ ਗਏ। ਆਖਿਆ ਸੀ ਵੀ ਮਾਰਨੇ ਆ, ਪਰ ਜਦੋਂ ਮੰਨ ਗਿਆ ਤੇ ਫਿਰ ਅਕਾਲੀ ਬਾਬਾ ਫੂਲਾ ਸਿੰਘ ਨੇ ਆਖਿਆ ਕੋਈ ਗੱਲ ਨਹੀਂ। ਕਈ ਇਤਿਹਾਸ ਨੂੰ ਆਪਣੇ ਤਰੀਕੇ ਨਾਲ ਤੋੜ ਮਰੋੜ ਕੇ ਆਖੀਦਾ ਮਾਰੇ ਸੀ, ਮਾਰੇ ਨਹੀਂ ਆ, ਪਰ ਉਹ ਵੱਜਿਆਂ ਵਰਗੇ ਹੀ ਆ। ਹੁਣ ਜਦੋਂ ਵੀ ਅਕਾਲੀ ਬਾਬਾ ਫੂਲਾ ਸਿੰਘ ਦਾ ਨਾਂ ਆਊ, ਮਹਾਰਾਜਾ ਰਣਜੀਤ ਸਿੰਘ ਦਾ ਨਾਂ ਆਊ, ਕੋੜਿਆਂ ਦਾ ਜ਼ਿਕਰ ਤੇ ਆਉਂਦਾ ਨਾ, ਮਾਰੇ ਨਹੀਂ ਵੱਜਿਆਂ ਹੀ ਵਰਗੇ ਹੁੰਦੇ ਆ। ਬੰਦੇ ਸਿਆਣੇ ਬਿਆਣੇ ਨੂੰ ਕੋਈ ਕਹਿ ਦੇਣਾ ਤੇਰੇ ਚਪੇੜ ਵੱਟ ਕੇ ਮਾਰਾਂ, ਉਹਨੇ ਮਾਰੀ ਨਹੀਂ, ਪਰ ਉਹਦਾ ਹੱਥ ਵੱਟਣਾ ਸਾਰੀ ਉਮਰ ਚੇਤੇ ਰੱਖਣਗੇ ਵੀ ਤੈਨੂੰ ਦਹਾਂ ਬੰਦਿਆਂ 'ਚ ਖਲੋ ਕੇ ਕਿਸੇ ਨੇ ਚਪੇੜ ਵੱਟੀ ਸੀ, ਉਹ ਮਾਰੇ ਵਰਗੀ ਹੁੰਦੀ ਆ। ਉਹਨਾਂ ਦੇ ਗਲਾਂ 'ਚ ਤਖਤੀਆਂ ਪਈਆਂ ਵੇਖੋ, ਹੱਥਾਂ 'ਚ ਬਰਛੇ ਫੜੇ ਵੇਖੋ, ਉਹ ਸੇਵਾ ਨਹੀਂ, ਉਹ ਸਜ਼ਾ ਏ। ਜਿਹੜਾ ਕੰਮ ਸਜ਼ਾ ਦੇ ਤੌਰ ਤੇ ਮਿਲੇ ਉਹ ਸਜ਼ਾ ਹੀ ਹੁੰਦਾ ਵਾ, ਜਿਹੜਾ ਕੰਮ ਭਾਵਨਾ ਨਾਲ ਸੇਵਾ ਦੇ ਤੌਰ ਤੇ ਮਿਲੇ ਉਹ ਸੇਵਾ 'ਚ ਵੱਖਰਾ ਹੁੰਦਾ ਟੌਪਿਕ ਇੱਕ। ਇੱਥੇ ਮੇਰੇ ਵਰਗੇ ਬੰਦਿਆਂ ਨੇ ਕ੍ਰਿਟੀਸਾਈਜ਼ ਕਰੀ ਜਾਣਾ। ਮੈਨੂੰ ਆ ਵੀਡੀਓ ਜਦੋਂ ਪੈ ਗਈ, ਮੈਨੂੰ ਕਈਆਂ ਨੇ ਥੱਲੇ ਗਾਲਾਂ ਕੱਢਣੀਆਂ ਵੀ ਸ਼ਾਇਦ ਬਾਦਲਾਂ, ਮੈਂ ਕੋਈ ਬਾਦਲਾਂ ਦਾ ਚਮਚਾ ਨਹੀਂ, ਮੈਂ ਕੋਈ ਸੁਖਬੀਰ ਬਾਦਲ ਦਾ ਚਮਚਾ ਨਹੀਂ, ਪਰ ਬੁਲਾਰਾ ਹੋਣ ਦੇ ਨਾਤੇ ਨਹੀਂ ਗੱਲ ਕਹਿਣੀ ਚਾਹੁੰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਅੱਗੇ ਸਿਰ ਝੁਕਾਓ ਆਪਣਾ।
ਇਹਦੇ ਨਾਲ ਸਹੀ ਮੈਸੇਜ ਜਾਊਗਾ। ਹੁਣ ਤੇ ਵੀ ਗੱਲ ਆਈ, ਸ਼ਾਇਦ ਮੈਂ ਅਸੀਂ ਆਉਂਦੇ ਸਾਂ ਵੀ ਗੋਲੀ ਵੀ ਚੱਲੀ ਆ, ਸੁਖਬੀਰ ਬਾਦਲ ਉੱਤੇ ਗੋਲੀ ਵੀ ਚੱਲੀ। ਅੱਜ ਦੀ ਗੱਲ ਆ, ਜਥੇਦਾਰ ਦਾ ਬਿਆਨ ਆ ਵੀ ਗਲਤ ਹੋਇਆ, ਇਹ ਗੋਲੀ ਉਹਦੇ ਤੇ ਨਹੀਂ ਚੱਲੀ, ਅਕਾਲ ਤਖਤ ਸਾਹਿਬ ਦੇ ਹੁਕਮ ਤੇ ਚੱਲੀ ਆ। ਤੇ ਹੋ ਗਿਆ ਨਾ ਸਾਰਾ ਹੀ ਕੰਮ ਗਲਤ। ਜੇ ਪੰਥ ਦਾ ਜਥੇਦਾਰ ਇੰਨੀ ਗੱਲ ਕਹਿ ਦੇਵੇ, ਫਿਰ ਗੋਲੀ ਚਲਾਉਣ ਵਾਲਿਆਂ ਨੂੰ ਸਮਝਣਾ ਚਾਹੀਦਾ ਇਹ ਗੁਰੂ ਰਾਮਦਾਸ ਦਾ ਘਰ ਸੀ, ਇਹ ਗੁਰੂ ਰਾਮਦਾਸ ਦੇ ਘਰ ਦੇ ਵਿੱਚ ਕਿੱਡਾ ਗਲਤ ਮੈਸੇਜ ਦੁਨੀਆ ਤੱਕ ਜਾਊਗਾ। ਸਾਰੇ ਸੰਸਾਰ ਦੀ ਸੰਗਤ ਉੱਥੇ ਮੱਥਾ ਟੇਕਣ ਡਈ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਛੁੱਟੀਆਂ ਹੁੰਦੀਆਂ ਬਾਹਰ, ਤੇ ਲੋਕੀ ਕੀ ਸੁਨੇਹਾ ਲੈ ਕੇ ਜਾਣਗੇ। ਸੋ ਮੈਂ ਇੱਕ ਢਾਡੀ ਹੋਣ ਦੇ ਨਾਤੇ ਬਿਨੈ ਕਰਨੀ ਚਾਹਾਂਗਾ ਸਾਰੇ ਪੰਥ ਨੂੰ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਅੱਗੇ ਸਾਨੂੰ ਸਜਦਾ ਕਰਨਾ ਚਾਹੀਦਾ ਏ। ਉਹ ਫਲੱਸ਼ਾਂ ਬਾਥਰੂਮ ਸੇਵਾ 'ਚ ਨਹੀਂ, ਸਜ਼ਾ 'ਚ ਸਾਫ਼ ਕਰਨ ਡਏ ਆ। ਆਪਾਂ ਵੀ ਤੇ ਘਰ ਕਰਦੇ ਹੀ ਆ, ਕਈ ਵਾਰੀ ਚਾਅ ਨਾ ਫੜੀਦਾ ਝਾੜੂ ਵੀ ਚੱਲ ਲਿਆ ਮੈਂ ਕਰ ਦੇਣਾ, ਤੇ ਕਈ ਵਾਰੀ ਮਾਰ ਕੇ ਹੁਣ ਬੱਚਾ ਚਾਅ ਨਾ ਕਾਪੀ ਫੜੇ, ਵੱਖਰੀ ਗੱਲ ਆ ਨਾ, ਤੇ ਮਾਂ ਮਾਰ ਕੇ ਦੋ ਚਪੇੜਾਂ ਗਿੱਚੀ 'ਚ ਫਿਰ ਕਾਪੀ ਫੜਾਵੇ, ਤੇ ਫਰਕ ਤੇ ਹੈਗਾ ਨਾ, ਇੱਕ ਜਾ ਆਪੇ ਫੜਨੀ ਤੇ ਇੱਕ ਜਾ ਅਗਲਿਆਂ ਨੇ ਫੜਾ ਦਿੱਤੀ, ਫਰਕ ਆ। ਇਹੋ ਹੀ ਫਰਕ ਉੱਥੇ ਆ। ਇਹਦੇ ਤੋਂ ਵੱਡੀ ਸਜ਼ਾ ਕੋਈ ਨਹੀਂ ਜਿਹੜਾ ਭਰੇ ਪੰਚਾਇਤ 'ਚ ਇਹ ਗੱਲ ਮੰਨ ਜੇ ਮੇਰੇ ਪਿਓ ਨੇ ਗੁਨਾਹ ਕੀਤਾ ਵਾ। ਇਸ ਕਰਕੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ, ਮੈਂ ਇੱਥੇ ਕੋਈ ਬਾਦਲਾਂ ਦੀ ਹਮਾਇਤ ਕਰਨ ਨਹੀਂ ਆਇਆ, ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਪ੍ਰੋੜਤਾ ਕਰਨਾ ਮੇਰਾ ਫਰਜ਼ ਬਣਦਾ ਏ। ਜਥੇਦਾਰਾਂ ਨੇ ਫੈਸਲਾ ਪੰਥ ਦੇ ਹਿੱਤਾਂ ਵਾਸਤੇ ਵਧੀਆ ਕੀਤਾ ਏ। ਇਹਦੇ ਨਾਲ ਇੱਕ ਸੁਨੇਹਾ ਜਾਊਗਾ ਕਿ ਅਕਾਲ ਤਖਤ ਸਰਵੋਤਮ ਹੈ, ਸਾਡਾ ਸਿਰ ਝੁਕਦਾ ਹੈ ਅਕਾਲ ਤਖਤ ਸਾਹਿਬ ਨੂੰ। ਇੱਕ ਵਾਰ ਸਾਰੀ ਸੰਗਤ ਹੱਥ ਜੋੜ ਕੇ ਆਖੋ ਜੀ, ਸਤਨਾਮ ਸ਼੍ਰੀ ਵਾਹਿਗੁਰੂ।